ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ। ਦੇਖੋ, ਅੱਜ ਆਪਾਂ ਤੁਹਾਨੂੰ ਕਮੀਜ਼ ਦੀ ਕਟਿੰਗ ਦੱਸਾਂਗੇ, ਠੀਕ ਹੈ ਜੀ। ਦੇਖੋ, ਇਹਦੇ ਵਿੱਚ ਆਪਾਂ ਬਾਕੀ ਸਿੰਪਲ ਸੂਟ ਨਾਲੋਂ ਕੀ ਅਲੱਗ ਆ। ਜੇ ਤੁਹਾਡੇ ਸੂਟ ਤੇ ਵਰਕ ਹੋਇਆ ਹੋਇਆ ਨੈਕ ਤੇ, ਜਾਂ ਫਿਰ ਕੋਈ ਕਈ ਵਾਰੀ ਵਰਕ ਵਾਂਗੂ ਹੀ ਪ੍ਰਿੰਟ ਹੁੰਦਾ ਸੂਟ ਤੇ, ਠੀਕ ਹੈ, ਜਿਹਦਾ ਆਪਣਾ ਜਿਹੜਾ ਨੈਕ ਹੁੰਦਾ, ਗਲਾ ਹੁੰਦਾ, ਉਹ ਬਣਿਆ ਹੁੰਦਾ, ਜਾਂ ਫਿਰ ਐਦਾਂ ਸੈਂਟਰ ਦੇ ਵਿੱਚ ਕੋਈ ਵਰਕ ਜਾਂ ਫੁੱਲ ਹੁੰਦੇ ਨੇ, ਵੀ ਆਪਾਂ ਉਹਦੀ ਕਟਿੰਗ ਕਿੱਦਾਂ ਕਰਨੀ ਹੈ। ਦੇਖੋ, ਪਹਿਲੀ ਗੱਲ ਤਾਂ ਜੇ ਨਾ ਇਦਾਂ ਵਰਕ ਹੋਵੇ ਤਾਂ ਫਰੰਟ ਵਾਲੇ ਪੱਲੇ ਦੀ ਜਿਹੜੀ ਕਟਿੰਗ ਹੈਗੀ ਉਹ ਅਲੱਗ ਹੁੰਦੀ ਹੁੰਦੀ ਹੈ, ਠੀਕ ਹੈ ਜੀ। ਪਹਿਲਾਂ ਆਪਾਂ ਫਰੰਟ ਵਾਲੇ ਪੱਲੇ ਦੀ ਲੰਬਾਈ ਤੇ ਚੌੜਾਈ ਲਾਹ ਲੈਣੀ ਹੈਗੀ, ਫਿਰ ਉਸ ਤੋਂ ਬਾਅਦ ਆਪਾਂ ਇਸ ਤਰ੍ਹਾਂ ਬਰਾਬਰ ਰੱਖ ਕੇ ਪਿਛਲੇ ਪੱਲੇ ਦੀ ਲਾਹ ਲੈਣੀ ਆ। ਪਰ ਇਹਦੇ ਵਿੱਚ ਕੀ ਹੈਗਾ, ਇਹ ਫਰੰਟ ਐਂਡ ਬੈਕ ਦੋਵੇਂ ਸੇਮ ਨੇ। ਜਿੱਥੇ ਆਹ ਵਾਲਾ ਫੁੱਲ ਆ, ਇਹਦੇ ਬਰਾਬਰ ਆਹ ਵਾਲਾ ਗਾ, ਜਿੱਥੇ ਆਹ ਵਾਲਾ ਉੱਥੇ ਇਹਦੇ ਬਰਾਬਰ ਆਗਾ। ਇਸ ਕਰਕੇ ਆਪਾਂ ਦੋਵੇਂ ਪੱਲਿਆਂ ਦੀ ਜਿਹੜੀ ਕਟਿੰਗ ਆ ਗਈ ਉਹ ਆਪਾਂ ਸੇਮ ਹੀ ਕਰ ਲੈਣੀ ਆ ਜੀ, ਇਕੱਠਿਆਂ ਦੀ ਕਰ ਲੈਣੀ ਆ। ਉਹ ਕਰਨੀ ਕਿੱਦਾਂ ਗੀ, ਆਹ ਦੇਖੋ, ਆਪਾਂ ਇਹਦਾ ਹਾਫ ਕਰ ਲੈਣਾ ਗਲੇ ਦਾ, ਨੈਕ ਦਾ ਹਾਫ ਕਰਨਾ ਆਪਾਂ ਇਸ ਤਰ੍ਹਾਂ। ਦੇਖੋ, ਨੈਕ ਦਾ ਹਾਫ ਹੈਗਾ ਚੌਦਾਂ ਇੰਚ ਤੇ ਹਾਫ ਆਗਾ, ਠੀਕ ਆ ਜੀ। ਚੌਦਾਂ ਇੰਚ ਤੇ ਆਪਾਂ ਨੀਚੇ ਵੀ ਚੌਦਾਂ ਤੇ ਨਿਸ਼ਾਨ ਲਾਉਣਾ ਗਾ, ਤਾਂ ਕਿ ਆਪਣੇ ਸੂਟ 'ਚ ਕਾਣ ਨਾ ਪਵੇ, ਆਪਣਾ ਜਿਹੜਾ ਸੂਟ ਤੇ ਵਰਕ ਆ ਜਾਂ ਪ੍ਰਿੰਟ ਆ ਉਹ ਟੇਢਾ ਨਾ ਜਾਵੇ। ਆ ਲਓ ਜੀ, ਚੌਦਾਂ ਤੇ ਨਿਸ਼ਾਨ ਲਾਉਣ ਤੋਂ ਬਾਅਦ ਇਹਨੂੰ ਆਪਾਂ ਨਾ ਇਹ ਐਦਾਂ ਤੈਂ ਫੋਲਡ ਕਰ ਲੈਣੀ ਆ ਜੀ, ਇਸ ਤਰ੍ਹਾਂ। ਜੇ ਆਪਣੀ ਗਲੇ ਦੀ ਪੱਟੀ ਟੇਢੀ ਜਾਣ ਲੱਗ ਗਈ ਨਾ, ਜਾਂ ਕੋਈ ਵੀ ਵਰਕ ਹੋਇਆ ਹੋਇਆ ਉਹ ਟੇਢਾ ਜਾਊਗਾ, ਤਾਂ ਆਪਣੀ ਜਿਹੜੀ ਸੂਟ ਦੀ ਸਾਰੀ ਲੁੱਕ ਆ ਗਈ ਉਹ ਖਰਾਬ ਹੋ ਜਾਂਦੀ ਹੈ। ਦੇਖੋ, ਇਹਦਾ ਇਸ ਤਰ੍ਹਾਂ ਆਪਾਂ ਸੈਂਟਰ ਕੱਢ ਕੇ, ਐਦਾਂ ਹੀ ਆਪਾਂ ਪੱਲੇ ਦਾ ਸੈਂਟਰ ਕੱਢ ਕੇ ਇਸ ਤਰ੍ਹਾਂ ਕੱਪੜੇ ਨੂੰ ਵਿਛਾ ਲੈਣਾ ਗਾ। ਦੇਖੋ ਜੀ, ਇਹਨਾਂ ਦੀ ਜਿਹੜੀ ਕਮੀਜ਼ ਦੀ ਲੰਬਾਈ ਆ ਉਹ ਹੈਗੀ ਆ ਇਕਤਾਲੀ ਇੰਚ, ਇਕਤਾਲੀ ਇੰਚ, ਤੇ ਲੰਬਾਈ ਦੇ ਵਿੱਚ ਆਪਾਂ ਚਾਰ ਇੰਚ ਪਲੱਸ ਕਰਨਾ ਹੁੰਦਾ ਜਿਹੜੀ ਆਪਾਂ ਲੰਬਾਈ ਲਾਉਣੀ ਆ ਤਰਪਾਈ ਦਾ ਤੇ ਉੱਪਰਲੀ ਸਿਲਾਈ ਦਾ। ਇਹਦਾ ਦੇਖੋ, ਨੀਚੇ ਵਾਲਾ ਘੇਰਾ ਬਣਨ ਤੋਂ ਬਾਅਦ ਇੰਨਾ ਕੁ ਕੱਪੜਾ ਛੱਡਿਆ ਹੋਇਆ, ਨਾ ਤਾਂ ਇੱਥੋਂ ਪ੍ਰੋਪਰ ਬਣਿਆ ਹੋਇਆਗਾ। ਆਪਾਂ ਨੂੰ ਤਰਪਾਈ ਕਰਨ ਵਾਸਤੇ ਨੀਚੇ ਕੱਪੜਾ ਅਟੈਚ ਕਰਨਾ ਪੈਣਾਗਾ ਸਿਲਾਈ ਲਾ ਕੇ, ਯਾਨੀ ਕਿ ਜੋੜ ਲਾ ਕੇ, ਠੀਕ ਹੈ ਜੀ। ਹੁਣ ਜਿਹੜਾ ਆਪਾਂ ਘੇਰਾ ਰੱਖਣਾ, ਦੇਖੋ ਇਹਨਾਂ ਦੀ ਜਿਹੜੀ ਕਮਰ, ਸੌਰੀ, ਬ੍ਰੈਸਟ ਆ ਗਈ ਉਹ ਬਾਈ ਇੰਚ ਆ ਗਈ, ਕਮਰ ਸਾਢੇ ਉੱਨੀ ਇੰਚ, ਹਿੱਪ ਤੇਈ ਇੰਚ ਤੇ ਘੇਰਾ ਇੱਕੀ ਇੰਚ, ਸਾਰਾ ਕੁਝ ਅਲੱਗ ਆਗਾ। ਤੇ ਆਪਾਂ ਘੇਰਾ ਉਹਦੇ ਹਿਸਾਬ 'ਚ, ਜਿਹੜੀ ਚੌੜਾਈ ਆ ਉਹਦੇ ਹਿਸਾਬ 'ਚ ਲਾਉਣੀ ਆ ਜਿਹੜੀ ਹਿੱਪ, ਬ੍ਰੈਸਟ ਤੇ ਘੇਰੇ 'ਚ ਸਭ ਤੋਂ ਜ਼ਿਆਦਾ। ਜਿਵੇਂ ਕਿ ਹਿੱਪ, ਹਿੱਪ ਦਾ ਨਾਪ ਹੈਗਾ ਤੇਈ ਇੰਚ, ਆਪਾਂ ਤੇਈ ਇੰਚ ਦੇ ਅਕੋਰਡਿੰਗ ਘੇਰੇ ਦੀ ਕਟਿੰਗ ਕਰਨੀ ਆ।
ਆਪਣੀ ਇਹ ਹੋ ਗਈ ਤੇਈ ਦੇ ਵਿੱਚ ਆਪਾਂ ਚਾਰ ਇੰਚ ਪਲੱਸ ਕੀਤਾ, ਸਤਾਈ ਇੰਚ ਹੋ ਗਿਆ। ਜਿਹੜੇ ਆਪਣੇ ਜਿੱਦਾਂ ਇਹ ਗਰਮ ਸੂਟ ਆਗਾ, ਜਿਹੜੇ ਆਪਣੇ ਗਰਮ ਸੂਟ ਹੁੰਦੇ ਨੇ, ਜੇ ਤੁਹਾਡੇ ਕੋਲੇ ਕੱਪੜਾ ਥੋੜਾ ਤਾਂ ਤੁਸੀਂ ਚਾਕਾਂ ਦੇ ਵਿੱਚ ਤਿੰਨ ਇੰਚ ਵੀ ਫੋਲਡ ਕਰਨ ਖਾਤਰ ਲੈ ਸਕਦੇ ਹੋ। ਦੇਖੋ ਆਪਾਂ ਚਾਰ ਹੀ ਲਿਆਗਾ ਤੇ ਸਤਾਈ ਦਾ ਹਾਫ ਹੋ ਗਿਆ ਸਾਢੇ ਤੇਰਾਂ ਇੰਚ। ਠੀਕ ਹੈ ਜੀ, ਆਪਾਂ ਇੱਥੇ ਸਾਢੇ ਤੇਰਾਂ ਇੰਚ ਤੇ ਨਿਸ਼ਾਨ ਲਾ ਲੈਣਾ। ਇੱਕ ਨਿਸ਼ਾਨ ਆਪਾਂ ਸਾਢੇ ਤੇਰਾਂ ਦਾ ਸੈਂਟਰ 'ਚ ਲਾ ਲੈਣਾ। ਬਸ ਤੁਸੀਂ ਇਹ ਧਿਆਨ ਰੱਖਣਾ ਵੀ ਜਿਹਦੇ ਗਲੇ ਤੇ ਨੈਕ ਤੇ ਵਰਕ ਆਗਾ, ਉਹਦੀ ਆਪਾਂ ਕੁੜਤੀ ਦੀ ਕਟਿੰਗ ਐਦਾਂ ਕਰਨੀ ਆ। ਠੀਕ ਹੈ ਜੀ, ਆ ਲਓ ਜੀ, ਇਹ ਸਾਰੇ ਨਿਸ਼ਾਨਾਂ ਨੂੰ ਆਪਾਂ ਆਪਸ ਦੇ ਵਿੱਚ ਸਕੇਲ ਦੇ ਨਾਲ ਮਿਲਾਉਣਾ ਗਾ। ਆਪਾਂ ਨੂੰ ਐਕਸਟਰਾ ਕੱਪੜਾ ਬਿਲਕੁਲ ਵੀ ਲੈਣ ਦੀ ਜ਼ਰੂਰਤ ਨਹੀਂ ਹੁੰਦੀ, ਫਿਰ ਸਿਲਾਈ ਦੇ ਵਿੱਚ ਬਹੁਤ ਪ੍ਰੋਬਲਮ ਆਉਂਦੀ ਹੈਗੀ। ਆ ਲਓ ਜੀ, ਇਹਨਾਂ ਦੀ ਕਮੀਜ਼ ਦੀ ਲੰਬਾਈ ਹੈਗੀ ਆ ਇਕਤਾਲੀ। ਠੀਕ ਹੈ ਜੀ, ਦੇਖੋ ਇੱਥੋਂ ਇੱਥੋਂ ਤਾਂ ਪੂਰਾ ਗਾ, ਨੀਚੇ ਤਾਂ ਆਪਾਂ ਤਰਪਾਈ ਵਾਸਤੇ ਛੱਡ ਕੇ ਆਪਾਂ ਇੱਥੋਂ ਨਾਪਣਾ ਗਾ। ਠੀਕ ਹੈ ਜੀ, ਇਕਤਾਲੀ, ਇਕਤਾਲੀ ਇੰਚ ਤਿਆਰ ਆ। ਆਪਾਂ ਬਿਆਲੀ ਇੰਚ ਤੇ ਕਟਿੰਗ ਕਰਾਂਗੇ, ਕਾਟ ਪੈ ਜੂ ਉੱਪਰ ਸਿਲਾਈ ਦੇ ਵਿੱਚ ਆ ਜਾਊਗਾ। ਠੀਕ ਹੈ ਜੀ, ਬਿਆਲੀ ਇੰਚ ਤੇ ਇਹ ਹੋ ਗਈ ਆਪਣੀ ਲੰਬਾਈ ਤੇ ਚੌੜਾਈ। ਹੁਣ ਆਪਾਂ ਤੁਹਾਨੂੰ ਇਸ ਦੀ ਕਟਿੰਗ ਕਰਕੇ ਦਿਖਾਉਣੇ ਆਂਗੇ। ਆ ਦੇਖੋ ਜੀ, ਆਪਾਂ ਕੱਪੜੇ ਨੂੰ ਇਦਾਂ ਡਬਲ ਤਹਿ ਦੇ ਵਿੱਚ ਫੋਲਡ ਕਰ ਲਿਆ, ਦੋਵੇਂ ਪੱਲੇ ਨੇ, ਮਤਲਬ ਕਿ ਚਾਰ ਤਹਿਾਂ ਹੋ ਗਈਆਂ। ਜਦੋਂ ਆਪਾਂ ਨਾ ਮਾਰਕਿੰਗ ਕਰਨੀ ਆ, ਉਦੋਂ ਵੀ ਆਪਾਂ ਇਹ ਚੀਜ਼ ਦਾ ਧਿਆਨ ਰੱਖਣਾ ਵੀ ਜਿਹੜਾ ਆਪਣਾ ਗਲੇ ਤੇ ਵਰਕ ਹੋਇਆ ਹੋਇਆ ਵੀ ਇਹ ਬਿਲਕੁਲ ਬਰਾਬਰ ਹੋਣਾ ਚਾਹੀਦਾ। ਜਿੱਦਾਂ ਆਪਾਂ ਨੂੰ ਆ ਦਿਖ ਰਿਹਾ ਹੈਗਾ, ਕੋਈ ਸਟੋਨ ਦਾ ਵਰਕ ਆ ਜਾਂ ਕਿਵੇਂ ਵੀ ਆ, ਵੀ ਉਹਦੀਆਂ ਜਿਹੜੀਆਂ ਲਾਈਨਾਂ ਨੇ ਆਹ ਬਿਲਕੁਲ ਬਰਾਬਰ ਆਪਸ ਦੇ ਵਿੱਚ ਮਿਲੀਆਂ ਹੋਣੀਆਂ ਚਾਹੀਦੀਆਂ ਨੇ। ਫਿਰ ਕਦੇ ਵੀ ਆਪਣੀ ਜਿਹੜੀ ਗਲੇ ਦੀ ਪੱਟੀ ਆ ਜਾਂ ਕਢਾਈ ਆ, ਉਹ ਟੇਢੀ ਨਹੀਂ ਜਾਂਦੀ। ਦੇਖੋ ਜੀ, ਬਾਈ ਬ੍ਰੈਸਟ ਦਾ ਸੂਟ ਹੈ ਇਹ, ਬੈਕ ਗਲਾ ਹੈਗਾ ਇਹਨਾਂ ਦਾ ਛੇ ਇੰਚ ਤਿਆਰ। ਇਹਨਾਂ ਦਾ ਜਿਹੜਾ ਆਪਾਂ ਤੀਰਾ ਗਾ, ਉਹ ਆਪਾਂ ਰੱਖਣਾ ਜੀ ਸਾਢੇ ਛੇ ਇੰਚ। ਜੇ ਗਲਾ ਇਹਨਾਂ ਦਾ ਛੋਟਾ ਹੋਊਗਾ ਬਾਈ ਬ੍ਰੈਸਟ ਵਾਲਿਆਂ ਦਾ, ਤਾਂ ਆਪਾਂ ਤੀਰਾ ਰੱਖਾਂਗੇ ਸੱਤ ਇੰਚ। ਠੀਕ ਆ ਜੀ, ਇਸ ਤੋਂ ਵੀ ਡੀਪ ਹੋਊਗਾ ਛੇ ਤੋਂ ਜਿੱਦਾਂ ਅੱਠ ਜਾਂ ਨੌਂ ਇੰਚ, ਫੇਰ ਆਪਾਂ ਤੀਰਾ ਰੱਖਾਂਗੇ ਛੇ। ਠੀਕ ਹੈ ਜੀ, ਹੁਣ ਆਪਾਂ ਸਾਢੇ ਛੇ ਰੱਖਿਆ। ਤੇ ਜਿਹੜਾ ਮੋਢਾ ਗਾ, ਮੋਢਾ ਦੇਖੋ ਜੀ, ਆਪਾਂ ਹਰ ਇੱਕ ਸਾਈਜ਼ ਦੇ ਵਿੱਚ ਸਾਢੇ ਸੱਤ ਹੀ ਰੱਖਣਾ ਗਾ। ਆ ਲਓ, ਇੱਥੋਂ ਸਾਢੇ ਛੇ, ਇੱਥੇ ਆ ਕੇ ਆਪਾਂ ਅੱਧਾ ਇੰਚ ਘਟਾ ਦੇਣਾ, ਇੱਥੇ ਆਪਾਂ ਕਰ ਦੇਣਾ ਜੀ ਛੇ ਇੰਚ। ਠੀਕ ਹੈ ਜੀ, ਆ ਲਓ, ਇਹਦੀ ਆਪਾਂ ਬਣਾ ਲੈਣੀ ਹੈ ਇਦਾਂ, ਬਣਾ ਲੈਣਾ ਇਦਾਂ ਬਾਕਸ। ਦੇਖੋ, ਜੇ ਆਪਣੇ ਨਾ ਤੀਰੇ 'ਚ ਢਿੱਲ ਪੈ ਜਾਵੇ ਤਾਂ ਆਪਣੇ ਮੋਢੇ ਡਿੱਗਣ ਲੱਗ ਜਾਂਦੇ ਨੇ, ਸੂਟ ਦੀ ਸਾਰੀ ਫਿਟਿੰਗ ਖਰਾਬ ਹੋ ਜਾਂਦੀ ਆ। ਜੇ ਤੀਰੇ 'ਚ ਖਿੱਚ ਪੈਣ ਲੱਗ ਜਾਵੇ ਤਾਂ ਵੀ ਆਪਣਾ ਜਿਹੜਾ ਸੂਟ ਹੈਗਾ ਉਹ ਸਹੀ ਨਹੀਂ ਰਹਿੰਦਾ ਹੈਗਾ। ਇਸ ਕਰਕੇ ਆਪਾਂ ਨੂੰ ਤੀਰਾ ਪ੍ਰੋਪਰ ਸਹੀ ਰੱਖਣਾ ਚਾਹੀਦਾ ਹੈਗਾ। ਦੇਖੋ, ਹੁਣ ਸਭ ਤੋਂ ਪਹਿਲਾਂ ਅੱਧਾ ਇੰਚ ਦੀ ਕਾਟ ਪਾਉਣੀ ਆ ਆਪਾਂ ਇੱਥੇ, ਇਹ ਇਸ ਤਰ੍ਹਾਂ ਤਿਰਸੀ ਕਾਟ ਪਾਉਣੀ ਆ ਆਪਾਂ ਇਹ।
ਆ ਲਓ ਜੀ, ਇਹ ਕਾਟ ਪਾਉਣ ਤੋਂ ਬਾਅਦ ਪਹਿਲਾਂ ਇੱਥੇ ਅੱਧਾ ਇੰਚ ਘਟਾਇਆ, ਹੁਣ ਆਪਾਂ ਉੱਪਰ ਅੱਧਾ ਇੰਚ ਘਟਾਇਆ। ਹੁਣ ਆਪਾਂ ਫਰੰਟ ਵਾਲੀ ਕਾਟ ਪਾਵਾਂਗੇ ਦੇਖੋ ਜੀ ਇੱਕ ਇੰਚ ਤੇ, ਤੇ ਬੈਕ ਵਾਲੀ ਪਾਉਣੀ ਆ ਆਪਾਂ ਦੋ ਇੰਚ ਤੇ, ਠੀਕ ਹੈ ਜੀ। ਤੇ ਇਹਦੀ ਗਲਾਈ ਪਾਉਣ ਖਾਤਰ ਆਪਾਂ ਲਾਉਣਾਗਾ ਬ੍ਰੈਸਟ ਦਾ ਨਾਪ ਲੈਣਾ। ਬ੍ਰੈਸਟ ਦਾ ਨਾਪ ਹੈਗਾ ਬਾਈ ਇੰਚ, ਬਾਈ ਦਾ ਹਾਫ ਹੋ ਗਿਆ ਦੇਖੋ ਗਿਆਰਾਂ। ਕੁਛ ਵੀ ਵਧਾਉਣਾ ਘਟਾਉਣਾ ਨਹੀਂ ਹੈਗਾ। ਇਹਦਾ ਆਪਾਂ ਇੱਥੋਂ ਤੋਂ ਲੈ ਕੇ ਇੱਥੇ ਤੱਕ ਇੰਚੀ ਟੇਪ ਨੂੰ ਫੋਲਡ ਕਰਕੇ ਹਾਫ ਕਰ ਲੈਣਾ। ਜਿੰਨਾ ਵੀ ਇਹ ਆ ਗਿਆ ਉਨਾ ਹੀ ਆਪਾਂ ਦੇਖੋ ਜੀ ਉੱਪਰ ਨਿਸ਼ਾਨ ਲਾ ਲੈਣਾ। ਪਿਛਲੀ ਗਲਾਈ ਪਾਉਣ ਖਾਤਰ ਪੰਜ ਇੰਚ ਤੇ ਨਿਸ਼ਾਨ ਲਾਉਣਾ। ਹੁਣ ਇਹ ਸਾਰੇ ਪੁਆਇੰਟਾਂ ਨੂੰ ਆਪਾਂ ਆਪਸ ਦੇ ਵਿੱਚ ਮਿਲਾ ਲੈਣਾ। ਲਓ ਜੀ, ਇਹ ਪੈ ਗਈ ਆਪਣੀ ਮੋਢੇ ਦੀਆਂ ਕਾਟਾਂ। ਹੁਣ ਆਪਾਂ ਦੇਖੋ ਜੀ ਰੱਖਣੀ ਆ ਸਾਈਡ ਸਿਲਾਈ। ਦੇਖੋ ਸਾਈਡ ਸਿਲਾਈ ਰੱਖਣੀ ਆ ਆਪਾਂ ਤੇਈ ਇੰਚ ਵੀ ਰੱਖ ਸਕਦੇ ਹੋ ਤੁਸੀਂ, ਚੌਵੀ ਵੀ ਰੱਖ ਸਕਦੇ ਹੋਗੇ। ਆਪਾਂ ਰੱਖੀ ਆ ਦੇਖੋ ਸਾਢੇ ਤੇਈ ਇੰਚ। ਇਹਨੇ ਬਣਨ ਤੋਂ ਬਾਅਦ ਤੇਈ ਜਾਂ ਸਾਢੇ ਬਾਈ ਇੰਚ ਤਿਆਰ ਰਹਿ ਜਾਣਾਗਾ। ਸਾਈਡ ਸਿਲਾਈ ਆਪਾਂ ਆਪਣੀ ਮਰਜ਼ੀ ਮੁਤਾਬਕ ਰੱਖ ਸਕਦੇ ਆ, ਤੁਸੀਂ ਕਿੰਨੀ ਨੀਵੀਂ ਪਾਉਣੀ ਹੈਗੀ, ਜ਼ਿਆਦਾ ਉੱਚੀ ਨਹੀਂ ਰੱਖਣੀ, ਠੀਕ ਹੈ ਜੀ। ਬਾਈ ਇੰਚ ਤੋਂ ਉੱਪਰ ਆਪਾਂ ਸਾਈਡ ਸਿਲਾਈ ਨਹੀਂ ਰੱਖਣੀ ਹੈਗੀ। ਉਹਦੇ ਨਾਲ ਕੀ ਹੁੰਦਾ ਆਪਣੇ ਨਾ ਮਤਲਬ ਕਿ ਆਹ ਵਾਲੇ ਹਿੱਪ ਕੋਲੋਂ ਕਮੀਜ਼ ਉੱਪਰ ਨੂੰ ਵੀ ਚੜਨ ਲੱਗ ਜਾਂਦਾ ਤੇ ਆਪਣੀ ਸਾਈਡ ਤੋਂ ਸਕਿਨ ਵੀ ਦਿਖਣ ਲੱਗ ਜਾਂਦੀ ਆ। ਤੇ ਜਿਹੜੀ ਆਪਣੀ ਕਮਰ ਆ ਇਹ ਰੱਖਣੀ ਆ ਆਪਾਂ ਸਾਢੇ ਚੌਦਾਂ ਇੰਚ, ਠੀਕ ਹੈ ਜੀ। ਹੁਣ ਦੇਖੋ ਇਹਨਾਂ ਦੀ ਬ੍ਰੈਸਟ ਦਾ ਨਾਪ ਲੱਗ ਗਿਆ। ਇਹਨਾਂ ਦੀ ਕਮਰ ਹੈਗੀ ਹੈਗੀ ਸਾਢੇ ਉੱਨੀ ਇੰਚ। ਸਾਢੇ ਉੱਨੀ ਇੰਚ ਦਾ ਹਾਫ ਹੋ ਗਿਆ ਪੌਣੇ ਦਸ ਇੰਚ। ਪੌਣੇ ਦਸ ਦੇ ਵਿੱਚ ਆਪਾਂ ਇੱਕ ਇੰਚ ਪਲੱਸ ਕਰ ਦੇਣਾ। ਇੱਕ ਇੰਚ ਪਲੱਸ ਕਰਕੇ ਆਪਾਂ ਇੱਥੇ ਨਿਸ਼ਾਨ ਲਾ ਦੇਣਾ। ਸਿਰਫ ਆਪਾਂ ਕਮਰ ਦੇ ਵਿੱਚ ਪਲੱਸ ਕਰਨਾ ਕਿਉਂਕਿ ਇੱਥੇ ਪਲੇਟਸ ਦੇ ਵਿੱਚ ਕੱਪੜਾ ਆ ਜਾਂਦਾ। ਇਹਨਾਂ ਦੀ ਹਿੱਪ ਹੈਗੀ ਆ ਦੇਖੋ ਜੀ ਤੇਈ ਇੰਚ, ਤੇਈ ਦਾ ਹਾਫ ਹੋ ਗਿਆ ਸਾਢੇ ਗਿਆਰਾਂ। ਚਲੋ ਜੀ ਸਾਢੇ ਗਿਆਰਾਂ। ਜਿੱਦਾਂ ਸਾਢੇ ਉੱਨੀ ਹਿੱਪ ਹੋ ਗਈ, ਸਾਢੇ ਅੱਠ ਅਠਾਰਾਂ ਹੋ ਗਈ। ਜੇ ਆਪਾਂ ਨੂੰ ਨਹੀਂ ਪਤਾ ਲੱਗਦਾ ਤਾਂ ਆਪਾਂ ਇੰਚੀ ਟੇਪ ਨੂੰ ਫੋਲਡ ਕਰਕੇ ਵੀ ਦੇਖ ਸਕਦੇ ਆਂ ਵੀ ਕਿੰਨਾ ਆਊਗਾ ਇਹਦਾ ਅੱਧ। ਹੁਣ ਆਪਾਂ ਦੇਖੋ ਇੱਥੇ ਢਾਈ ਇੰਚ ਤੇ ਨਿਸ਼ਾਨ ਲਾਉਣਾ, ਆਹ ਵਾਲੇ ਪੁਆਇੰਟ ਨੂੰ ਇਹਦੇ ਨਾਲ ਮਿਲਾਉਣਾ, ਇਹ ਇਸ ਤਰ੍ਹਾਂ। ਆ ਦੇਖੋ ਇੱਥੋਂ ਪੈ ਜਾਣੀ ਆ ਹਲਕੀ ਜਿਹੀ ਗਲਾਈ। ਗਲਾਈ 'ਚ ਇੱਥੋਂ ਘਟ ਵੀ ਜਾਂਦਾ ਜਗ੍ਹਾ ਤੋਂ, ਘਟਣ ਦੇ ਨਾਲ ਕੁਝ ਨਹੀਂ ਹੁੰਦਾ, ਸਗੋਂ ਜਿਹੜਾ ਮੋਢੇ ਦੇ ਨੀਚੇ ਝੋਲ ਪੈਂਦਾ ਹੁੰਦਾ ਉਹ ਪ੍ਰੋਬਲਮ ਆਪਣੀ ਦੂਰ ਹੋ ਜਾਂਦੀ ਹੈ।
ਆ ਲਓ ਜੀ, ਆਹ ਲੱਗ ਗਈ ਆਪਣੀ ਫਿਟਿੰਗ ਦੀਆਂ ਨਿਸ਼ਾਨੀਆਂ। ਹੁਣ ਆਪਾਂ ਦੇਖੋ ਜੀ ਪਾਵਾਂਗੇ ਪਲੇਟਸ। ਦੇਖੋ ਪਲੇਟਸ ਪਾਵਾਂਗੇ ਆਪਾਂ ਬਾਰਾਂ ਇੰਚ ਤੇ, ਠੀਕ ਹੈ ਜੀ। ਆ ਲਓ, ਪਲੇਟਸ ਪਾਈਆਂ ਨੇ ਆਪਾਂ ਬਾਰਾਂ ਇੰਚ ਤੇ, ਤੇ ਇਹਨਾਂ ਦੀ ਆਪਾਂ ਚੌੜਾਈ ਰੱਖਣੀ ਆ ਦੇਖੋ ਸਾਢੇ ਤਿੰਨ ਇੰਚ। ਨੀਚੇ ਨੂੰ ਇਹਨਾਂ ਦੀ ਲੈਂਥ ਰੱਖਣੀ ਹੈਗੀ ਸੱਤ ਇੰਚ। ਸੱਤ ਦਾ ਤੁਸੀਂ ਸਾਢੇ ਸੱਤ ਕਰ ਸਕਦੇ ਹੋ, ਇਸ ਤੋਂ ਜ਼ਿਆਦਾ ਨਹੀਂ। ਸਾਢੇ ਤਿੰਨ ਇੰਚ ਹੀ ਇੱਥੋਂ ਇਹਨਾਂ ਨੂੰ ਆਪਾਂ ਸਕੇਲ ਦੀ ਹੈਲਪ ਦੇ ਨਾਲ ਆਪਸ ਵਿੱਚ ਮਿਲਾ ਲੈਣਾ। ਹੁਣ ਆਪਾਂ ਸਾਈਡ ਵਾਲੀਆਂ ਪਲੇਟਸ ਪਾਉਣੀਆਂ ਨੇ। ਆਹ ਨਿਸ਼ਾਨ ਨੂੰ ਨਹੀਂ ਛੇੜਨਾ ਇੱਥੋਂ, ਇਦੋਂ ਇੱਕ ਇੰਚ ਆਪ ਹੀ ਫਰਕ ਪੈ ਜਾਂਦਾ। ਸਾਈਡ ਵਾਲੀ ਪਲੇਟ ਆਪਾਂ ਕਮਰ ਤੋਂ ਇੱਕ ਇੰਚ ਉੱਚੀ ਪਾਉਣੀ ਆ, ਐਦਾਂ। ਲਓ ਜੀ, ਆ ਦੇਖੋ ਇੱਕ ਇੰਚ ਦਾ ਫਰਕ ਆਪਣੇ ਆਪ ਪੈ ਜਾਂਦਾ ਵਾ। ਹੁਣ ਆਪਾਂ ਆਹ ਵਾਲੇ ਪੁਆਇੰਟ ਨੂੰ ਇਹਦੇ ਨਾਲ ਮਿਲਾ ਲੈਣਾ, ਇਹ ਇਸ ਤਰ੍ਹਾਂ, ਠੀਕ ਹੈ ਜੀ। ਢਾਈ ਢਾਈ ਇੰਚ ਦਾ ਪਾ ਦੇਣਾ ਆਪਾਂ ਫਰਕ ਇਹਨਾਂ 'ਚ। ਆਹ ਹੋ ਗਈ ਦੇਖੋ ਜੀ ਆਪਣੀ ਫਰੰਟ ਵਾਲੀ ਕੁੜਤੀ ਦੀ ਸਾਰੀ ਪ੍ਰੋਪਰ ਮਾਰਕਿੰਗ। ਹੁਣ ਆਪਾਂ ਇਹਦੀ ਕਰ ਦੇਣੀ ਆ ਕਟਿੰਗ। ਆ ਦੇਖੋ ਜੀ, ਆਪਾਂ ਫਰੰਟ ਵਾਲੀ ਕੁੜਤੀ ਇਦਾਂ ਪੱਲਾ ਚੱਕ ਲੈਣਾ ਤੇ ਆ ਬੈਕ ਵਾਲਾ ਇੱਥੇ ਕੱਢ ਦੇਣਾ, ਤੇ ਫਰੰਟ ਵਾਲੇ ਨੂੰ ਨਾ ਆਪਾਂ ਇਹ ਇਦਾਂ ਸਾਰੇ ਜਿਹੜੇ ਆ ਆਪਣੀਆਂ ਕੰਨੀਆਂ ਨੇ ਇਹਨਾਂ ਨੂੰ ਆਪਾਂ ਆਪਸ ਦੇ ਵਿੱਚ ਚੰਗੀ ਤਰ੍ਹਾਂ ਮਿਲਾ ਕੇ, ਤਾਂ ਕਿ ਜਿਹੜੀ ਆਪਣੀ ਇੱਕ ਪਾਸੇ ਫਿਟਿੰਗ ਦੀਆਂ ਨਿਸ਼ਾਨੀਆਂ ਨੇ, ਮਾਰਕਿੰਗ ਆ, ਉਹ ਦੂਜੇ ਪਾਸੇ ਆਪਣੇ ਆਪ ਚਲੀ ਜਾਵੇ। ਇੱਥੇ ਜਿੱਦਾਂ ਚਾਹੇ ਤੁਸੀਂ ਕੱਟ ਲਗਾ ਲਓ, ਚਾਹੇ ਤੁਸੀਂ ਨਿਸ਼ਾਨ ਲਾ ਲਓ। ਆ ਦੇਖੋ, ਇਹਨੂੰ ਆਪਾਂ ਡਾਰਕ ਕਰ ਲਓ। ਇਸ ਤਰ੍ਹਾਂ ਜਦੋਂ ਆਪਾਂ ਸਿਲਾਈ ਕਰਾਂਗੇ ਆਪਾਂ ਨੂੰ ਕੋਈ ਪ੍ਰੋਬਲਮ ਨਹੀਂ ਆਊਗੀ। ਆ ਲਓ ਜੀ, ਆਪਣਾ ਫਰੰਟ ਵਾਲੀ ਕੁੜਤੀ ਸਿਲਾਈ ਦੇ ਲਈ ਹੈਗੀ ਰੈਡੀ। ਹੁਣ ਆਪਾਂ ਤੁਹਾਨੂੰ ਬੈਕ ਵਾਲੇ ਪੱਲੇ ਦੀ ਕਟਿੰਗ ਕਰਕੇ ਦਿਖਾਉਣੇ ਆ ਮਾਰਕਿੰਗ। ਆਹ ਦੇਖੋ ਇਸ ਤਰ੍ਹਾਂ। ਦੇਖੋ ਜੀ, ਗਲੇ ਦੀ ਚੌੜਾਈ ਰੱਖਣੀ ਹੈਗੀ ਆਪਾਂ, ਠੀਕ ਹੈ ਜੀ, ਢਾਈ ਇੰਚ। ਨੀਚੇ ਨੂੰ ਆਪਾਂ ਗਲਾ ਰੱਖਣਾ ਛੇ ਇੰਚ।
ਲਓ ਜੀ, ਇਸ ਤਰ੍ਹਾਂ ਦੇ ਦੇਣੀ ਹੈ ਇਹਨੂੰ ਗਲਾਈ। ਜ਼ਿਆਦਾ ਡੀਪ ਗਲੇ ਦੇ ਵਿੱਚ ਤੁਸੀਂ ਕਟਿੰਗ ਨਹੀਂ ਕਰਨੀ ਹੈਗੀ, ਜ਼ਿਆਦਾ ਡੀਪ ਗਲੇ ਦੇ ਵਿੱਚ ਤੁਸੀਂ ਰੈਡੀਮੇਡ ਨੈਕ ਬਣਾ ਕੇ ਪਾਉਣਾ ਗਾ। ਲਓ ਜੀ, ਹੁਣ ਆਪਾਂ ਦੇਖੋ ਪਲੇਟਸ ਨੀਚੇ ਨੂੰ ਕਰਨਾ ਬਾਰਾਂ ਇੰਚ ਡਾਊਨ। ਆ ਲਓ ਜੀ, ਤੇ ਇੱਥੋਂ ਆਪਾਂ ਨੀਚੇ ਨੀਚੇ ਨੂੰ ਨਾ ਜਿਹੜੀ ਪਿਛਲੀ ਪਲੇਟ ਆ ਗਈ ਆਪਣੀ, ਉਹ ਆਪਾਂ ਨਾ ਇੱਕ ਜਾਂ ਡੇਢ ਇੰਚ ਫਰੰਟ ਵਾਲੀ ਨਾਲੋਂ ਲੰਬੀ ਪਾਉਣੀ ਹੁੰਦੀ ਆ। ਉਹ ਕਿਉਂ ਪਾਉਣੀ ਆ? ਕਿਉਂਕਿ ਨਾ ਪਿਛਲੇ ਪੱਲੇ 'ਚ ਆਪਣੇ ਕਮਰ ਕੋਲੇ ਨਾ ਝੋਲ ਜਿਹਾ ਪੈ ਜਾਂਦਾ, ਬੁਲਬੁਲਾ ਜਿਹਾ ਬਣ ਜਾਂਦਾ, ਫਿਟਿੰਗ ਨਹੀਂ ਪ੍ਰੋਪਰ ਬਣਦੀ। ਠੀਕ ਹੈ ਜੀ। ਆ ਲਓ ਜੀ, ਆਪਾਂ ਪਿਛਲੀ ਪਲੇਟ ਇੱਕ ਇੰਚ ਲੰਬੀ ਪਾਉਣੀ ਆ। ਤੁਸੀਂ ਇੱਕ ਜਾਂ ਡੇਢ ਇੰਚ ਲੰਬੀ ਕਰ ਸਕਦੇ ਹੋ, ਇਸ ਤੋਂ ਜ਼ਿਆਦਾ ਨਹੀਂ। ਤੇ ਇਹਦੀ ਚੌੜਾਈ ਆਪਾਂ ਸੇਮ ਹੀ ਰੱਖਣੀ ਆ, ਸਾਢੇ ਤਿੰਨ ਤੇ ਦੇਖੋ ਜੀ ਸਾਢੇ ਤਿੰਨ। ਇਹਨੂੰ ਆਪਾਂ ਆਪਸ ਦੇ ਵਿੱਚ ਇਸ ਤਰ੍ਹਾਂ ਮਿਲਾਉਣ ਤੋਂ ਬਾਅਦ ਇੰਚੀ ਟੇਪ ਦੇ ਤਿੱਖੇ ਹਿੱਸੇ ਨੂੰ ਇਹ ਇੱਥੇ ਰੱਖ ਕੇ ਇਹ ਇੱਧਰ ਨਿਸ਼ਾਨ ਮਿਲਾ ਲਾ ਲਓ, ਇੱਕ ਲਾ ਲਓ ਆਪਾਂ ਇੱਧਰ। ਠੀਕ ਹੈ ਜੀ, ਇਹ ਹੋ ਗਈ ਦੇਖੋ ਆਪਣੀ ਦੋਵੇਂ ਪੱਲਿਆਂ ਦੀ ਪ੍ਰੋਪਰ ਮਾਰਕਿੰਗ। ਠੀਕ ਹੈ ਜੀ, ਹੁਣ ਆਪਾਂ ਤੁਹਾਨੂੰ ਬਾਹਾਂ ਦੀ ਕਟਿੰਗ ਕਰਕੇ ਦਿਖਾਉਣੇ ਆਗੇ। ਹਾਂਜੀ, ਆ ਦੇਖੋ ਹੁਣ ਆਪਾਂ ਕਰਾਂਗੇ ਬਾਂਹ ਦੀ ਕਟਿੰਗ। ਬਾਂਹ ਦੀ ਕਟਿੰਗ ਦੇਖੋ ਆਪਣੇ ਕੋਲ ਕੱਪੜਾ ਬਹੁਤ ਥੋੜਾ, ਨਹੀਂ ਤਾਂ ਆਪਣੇ ਇੱਕ ਪਾਸੇ ਜੋੜ ਪੈਣਾ ਸੀਗਾ। ਇਹਦੇ ਫੁੱਲ ਕਰਕੇ ਜਿਹੜਾ ਆਹ ਫਲਾਵਰ ਆਗਾ, ਇਹਦੇ ਕਰਕੇ ਨਾ ਬਾਂਹ ਨੂੰ ਆਪਾਂ ਨੂੰ ਬਣਾਉਣ 'ਚ ਥੋੜੀ ਜਿਹੀ ਪ੍ਰੋਬਲਮ ਆਉਣੀ ਆ। ਦੇਖੋ ਸੋਲਾਂ ਇੰਚ ਬਾਂਹ ਤਿਆਰ ਆ ਗਈ, ਆਪਾਂ ਇੱਕ ਇੰਚ ਐਕਸਟਰਾ ਸਤਾਰਾਂ ਇੰਚ ਤੇ ਕਟਿੰਗ ਕਰਾਂਗੇ। ਠੀਕ ਹੈ ਜੀ, ਸਤਾਰਾਂ ਇੰਚ ਤੇ ਨਿਸ਼ਾਨ ਆਪਾਂ ਲਾ ਲੈਣਾ ਇੱਧਰ। ਠੀਕ ਹੈ ਜੀ, ਨੀਚੇ ਤਰਪਾਈ ਨੂੰ ਆਪਣੇ ਛੱਡਿਆ ਹੋਇਆ, ਜੇ ਤਰਪਾਈ ਨੂੰ ਆਹ ਵਾਲਾ ਇਹਦੇ ਨੀਚੇ ਨਾ ਹੁੰਦਾ ਤਾਂ ਆਪਾਂ ਫੋਲਡਿੰਗ ਵਾਸਤੇ ਦੋ ਇੰਚ ਐਕਸਟਰਾ ਲੈਣਾ ਸੀਗਾ ਨੀਚੇ। ਫਿਰ ਆਪਾਂ ਜਿੰਨੀ ਤੁਹਾਡੀ ਬਾਂਹ ਰੈਡੀ ਆ ਉਸ ਤੋਂ ਤਿੰਨ ਇੰਚ ਐਕਸਟਰਾ ਕਟਿੰਗ ਕਰਨੀ ਹੁੰਦੀ ਆ। ਆ ਲਓ ਜੀ, ਹੁਣ ਆਪਾਂ ਨਾ ਫੁੱਲ ਦਾ ਹਾਫ ਕਰਨਾ ਇਹ ਇਸ ਤਰ੍ਹਾਂ। ਆ ਦੇਖੋ, ਕਿਉਂਕਿ ਆ ਸੈਂਟਰ ਚ ਆਉਣਾ ਚਾਹੀਦਾ ਆਪਣਾ ਫਲਾਵਰ। ਆ ਲਓ ਜੀ, ਆ ਦੇਖੋ ਆਪਾਂ ਨਾ ਨਾਲੇ ਤਾਂ ਆਹ ਵਾਲੇ ਹਿੱਸੇ 'ਚ ਪਾਉਣਾਗਾ ਜੋੜ, ਇਹ ਆਹ ਵਾਲੇ ਹਿੱਸੇ 'ਚ ਜੋੜ। ਜਿਹੜਾ ਕੱਪੜਾ ਛੋਟਾ ਦੇਖੋ ਹਲਕਾ ਜਿਹਾ, ਇਹ ਕਾਟ 'ਚ ਹੀ ਨਿਕਲ ਜਾਣੇ ਆ, ਆਪਾਂ ਨੀਚੇ ਨਹੀਂ ਛੱਡਣਾ, ਇਹ ਆਪਾਂ ਉੱਪਰ ਛੱਡਣਾਗਾ ਜਿੱਧਰ ਕਾਟ ਪਾਉਣੀ ਹੈਗੀ। ਆ ਦੇਖੋ ਆਹ ਜੋੜ ਲੱਗ ਗਿਆ। ਜਿੰਨਾ ਆਪਣਾ ਜੋੜ ਪਾਉਣਾ ਆਪਾਂ ਉਹ ਕੱਪੜਾ ਕੱਪੜੇ ਦੇ ਉੱਪਰ ਅੱਧਾ ਅੱਧਾ ਇੰਚ ਦੇਖੋ ਇਹ ਇਸ ਤਰ੍ਹਾਂ ਚੜਾ ਕੇ ਰੱਖਣਾਗਾ। ਠੀਕ ਆ ਜੀ, ਇਹ ਆ ਇੱਧਰ ਜਿਹੜਾ ਪਿਛਲੇ ਵਾਲਾ ਜੋੜ ਆ, ਪਿਛਲਾ ਜੋੜ ਆ, ਪਿਛਲਾ ਜੋੜ ਹੋ ਜਾਊਗਾ ਆਪਣਾ। ਜਿਹੜਾ ਇਹ ਜੋੜ ਆ ਇਹ ਤਾਂ ਪਊਗਾ ਸਾਰੀ ਬਾਂਹ ਦੇ ਵਿੱਚ।
ਠੀਕ ਹੈ ਜੀ। ਜਿਹੜਾ ਫਰੰਟ ਵਾਲਾ ਜੋੜ ਆ, ਇਹ ਆਰਮ ਹੋਲ ਦੇ ਵਿੱਚ ਹੀ ਕਰਨਾ ਆ। ਦੇਖੋ, ਜਦੋਂ ਆਪਾਂ ਇਦਾਂ ਬਾਂਹ ਬਣਾਵਾਂਗੇ ਨਾ, ਕਿਉਂਕਿ ਫਰੰਟ ਵਾਲੇ ਹਿੱਸੇ 'ਚ ਜੋੜ ਬੁਰਾ ਲੱਗਦਾ ਹੁੰਦਾ, ਇਹ ਨੀਚੇ ਆਪਣੀ ਬਾਂਹ ਦੇ ਨੀਚੇ ਆ ਜਾਣਾ। ਆ ਲਓ ਜੀ, ਆਪਾਂ ਇਸ ਤਰ੍ਹਾਂ ਕੱਪੜਾ ਧਰ ਲਿਆ। ਨੀਚੇ ਆਪਾਂ ਕੱਪੜਾ ਬਿਲਕੁਲ ਨਹੀਂ ਘਟਾਉਣਾ ਹੈਗਾ। ਇੱਥੇ ਵੀ ਦੇਖੋ, ਆਪਾਂ ਜਿੰਨਾ ਜੋੜ ਪਾਉਣਾ ਉੱਪਰ ਕੱਪੜਾ ਚੜਾ ਕੇ ਰੱਖਣਾ ਆਪਾਂ। ਆਹ ਕਟਿਆ ਹੋਇਆ ਕੱਪੜਾ ਆਪਣਾ ਕਾਟ 'ਚ ਆ ਜਾਣਾ। ਆ ਲਓ ਜੀ, ਹੁਣ ਆਪਾਂ ਨਾ ਕਟਿੰਗ ਕਰਨ ਦੇ ਲਈ ਤੁਹਾਨੂੰ ਸਭ ਤੋਂ ਪਹਿਲਾਂ ਆਪਾਂ ਪਹਿਲਾਂ ਮੋਢੇ ਦੀ ਕਾਟ ਪਾਈ ਨਹੀਂ ਸੀ ਫਰੰਟ ਵਾਲੇ ਦੀ। ਇਹ ਦੇਖੋ ਜੀ, ਆਪਾਂ ਇਸ ਤਰ੍ਹਾਂ ਕਾਟ ਪਾ ਲੈਣੀ। ਆ ਦੇਖੋ, ਇੰਨਾ ਹਿੱਸਾ ਤਾਂ ਆ ਜਾਣਾ ਆਪਣਾ ਸਿਲਾਈ 'ਚ। ਠੀਕ ਹੈ ਜੀ, ਆਪਾਂ ਫਰੰਟ ਵਾਲਾ ਹਿੱਸਾ ਨਾਪਣਾਗਾ। ਕੁਝ ਪਲੇਟ 'ਚ ਵੀ ਆ ਜਾਂਦਾ ਕੱਪੜਾ ਕੁਝ, ਜਦੋਂ ਆਪਾਂ ਇੱਥੋਂ ਗਲਾਈ ਦਵਾਂਗੇ ਤਾਂ ਇੰਨਾ ਕੱਪੜਾ ਘਟ ਜਾਣਾ। ਠੀਕ ਹੈ ਜੀ, ਇੱਥੇ ਤੱਕ ਨਾਪਣਾ ਆਪਾਂ। ਫਰੰਟ ਵਾਲਾ ਮੋਢਾ ਨਾਪਣਾ ਇੱਥੇ ਇੰਚੀ ਟੇਪ ਧਰ ਕੇ। ਦੇਖੋ, ਮੋਢਾ ਹੈਗਾ ਆਪਣਾ ਸਾਢੇ ਨੌ ਇੰਚ ਤਿਆਰ। ਠੀਕ ਹੈ ਜੀ, ਸਾਢੇ ਨੌ ਲਾ ਲਓ, ਸਵਾ ਦਸ ਲਾ ਲਓ, ਸਾਢੇ ਨੌ ਇੰਚ ਆਪਣਾ ਮੋਢਾ ਤਿਆਰ ਆ। ਦੇਖੋ, ਜਿੰਨਾ ਮੋਢਾ ਤਿਆਰ ਆ ਤੁਸੀਂ ਉਹ ਤੋਂ ਅੱਧਾ ਇੰਚ ਘਟਾ ਲੈਣਾ। ਆ ਦੇਖੋ, ਅੱਧਾ ਇੰਚ ਘਟਾ ਲਿਆ। ਆਪਣਾ ਬਾਂਹ ਦੇ ਵਿੱਚ ਸਿਰਫ ਇੰਨਾ ਕੁ ਜੋੜ ਪੈਣਾ ਜਿਹੜਾ ਕਿ ਆਪਣਾ ਆਰਮ ਹੋਲ ਦੇ ਨੀਚੇ ਨੀਚੇ ਆ ਜਾਣਾ। ਨੀਚੇ ਨੂੰ ਆਪਾਂ ਨਾ ਇੱਥੋਂ ਨਹੀਂ ਡਾਊਨ ਕਰਨਾ, ਕਿਉਂਕਿ ਇਹ ਤਾਂ ਵਿੱਚ ਕਟਿੰਗ ਹੋ ਜਾਣੀ ਆ। ਆਪਾਂ ਇੱਥੇ ਧਰ ਕੇ ਡਾਊਨ ਕਰਾਂਗੇ, ਇਹਦੇ ਬਰਾਬਰ ਤਿੰਨ ਇੰਚ ਕਰਾਂਗੇ ਡਾਊਨ। ਇਹ ਆ ਜਿਨ੍ਹਾਂ ਭੈਣਾਂ ਕੋਲੇ ਕਮੀਜ਼ ਦੇ ਕੱਪੜੇ 'ਚ ਕਮੀ ਰਹਿ ਜਾਵੇ ਵੀ ਥੋੜਾ ਗਾ, ਠੀਕ ਹੈ ਜੀ, ਆਪਾਂ ਇਸ ਤਰ੍ਹਾਂ ਬਾਂਹ ਦੀ ਕਟਿੰਗ ਪ੍ਰੋਪਰ ਕਰ ਸਕਦੇ ਹਾਂ। ਉੱਪਰੋਂ ਢਾਈ ਇੰਚ ਆ ਆਪਣਾ ਕੱਪੜਾ ਐਕਸਟਰਾ, ਇਹਦੀ ਤਾਂ ਆਪਾਂ ਬਾਅਦ ਵਿੱਚ ਜੀ ਕਟਿੰਗ ਕਰ ਦਾਂਗੇ। ਇਹਨੂੰ ਇਹਦੇ ਨਾਲ ਮਿਲਾਉਣਾ ਇਸ ਤਰ੍ਹਾਂ। ਆ ਲਓ ਜੀ, ਇਹ ਲਾਈਨ ਬਣਾ ਲਈ ਆਪਾਂ। ਇਹ ਲਾਈਨ ਬਣਾਉਣ ਤੋਂ ਬਾਅਦ ਐਦਾਂ ਇਹਦਾ ਕਰ ਲੈਣਾ ਹਾਫ। ਹਾਫ ਕਰਨ ਤੋਂ ਬਾਅਦ ਇੱਕ ਇੰਚ ਦੀ ਕਾਟ ਪਾਉਣੀ ਹੈ, ਜਿਹੜੀ ਕਿ ਜਿੱਦਾਂ ਆਪਾਂ ਕਮੀਜ਼ 'ਚ ਪਾਈ ਆ ਫਰੰਟ ਵਾਲੇ ਮੋਢੇ 'ਚ। ਅੱਧਾ ਇੰਚ ਇੱਧਰ ਤੇ ਅੱਧਾ ਇੰਚ ਇੱਧਰ। ਇੱਥੋਂ ਆਪਾਂ ਦੇਖੋ ਗਲਾਈ ਦੇ ਦੇਣੀ ਹੈ, ਚਾਹੇ ਤੁਸੀਂ ਨੀਚੇ ਤੋਂ ਦੇ ਲਓ। ਆ ਜੋੜ ਕਰਕੇ ਥੋੜੀ ਜਿਹੀ ਪ੍ਰੋਬਲਮ ਆ ਰਹੀ ਆ। ਆ ਲਓ ਜੀ, ਇਹ ਤੁਸੀਂ ਨਾ ਪਹਿਲਾਂ ਸਿਲਾਈ ਲਾ ਕੇ ਵੀ ਬਾਂਹ ਦੀ ਕਟਿੰਗ ਕਰ ਸਕਦੇ ਹੋ। ਆ ਲਓ ਜੀ, ਠੀਕ ਹੈ ਜੀ। ਮੂਹਰੀ ਹੈਗੀ ਆ ਦੇਖੋ ਜੀ ਇਹਨਾਂ ਦੀ ਸਾਢੇ ਪੰਜ ਇੰਚ। ਠੀਕ ਹੈ ਜੀ, ਸਾਢੇ ਪੰਜ ਇੰਚ ਇਹਨਾਂ ਦੀ ਮੂਹਰੀ ਆ। ਆਪ ਐਕਸਟਰਾ ਰੱਖ ਲੈਣਾ। ਦੇਖੋ, ਆਪਣਾ ਸਿਰਫ ਫਰੰਟ ਵਾਲੀ ਬਾਂਹ ਦੇ ਵਿੱਚ ਇੰਨਾ ਕੁ ਜੋੜ ਆਉਣਾ ਗਾ। ਆ ਆਪਣਾ ਐਕਸਟਰਾ ਮਾਰਜਨ ਦਾ ਕੱਪੜਾ ਗਾ।
ਜੇ ਤੁਹਾਡੇ ਕੋਲੇ ਬਾਂਹ ਤੇ ਐਦਾਂ ਪ੍ਰਿੰਟ ਸੈਂਟਰ 'ਚ ਕੋਈ ਕਢਾਈ ਵਗੈਰਾ ਨਹੀਂ ਹੈਗੀ, ਐਦਾਂ ਦਾ ਪ੍ਰਿੰਟ ਨਹੀਂ ਹੈਗਾ, ਫਿਰ ਤੁਸੀਂ ਜਿੱਦਾਂ ਮੈਂ ਕੱਪੜੇ ਦੀ ਤੁਹਾਨੂੰ ਕਟਿੰਗ ਦਿਖਾਈ ਹੈ, ਸੇਮ ਦੇ ਵਿੱਚ ਤੁਸੀਂ ਇੱਕ ਸਾਈਡ ਜੋੜ ਪਾ ਸਕਦੇ ਸੀ। ਲਓ ਜੀ, ਆ ਪੈ ਗਈ ਆਪਣੀ ਪਿਛਲੀ ਕਾਟ। ਪਿਛਲੀ ਕਾਟ ਪੈਣ ਤੋਂ ਬਾਅਦ ਆ ਦੇਖੋ ਜੀ, ਹੁਣ ਆਪਾਂ ਨਾ ਦੋ ਪੱਲੇ ਚੱਕ ਲੈਣੇ ਆ। ਦੇਖੋ ਆਪਣਾ ਜੋੜ ਵਾਲਾ, ਇਹ ਜ਼ਰੂਰ ਦੇਖਣਾ ਤੁਸੀਂ। ਦੇਖੋ ਪਹਿਲਾਂ ਜ਼ਰੂਰ ਸਿਲਾਈ ਲਗਾ ਲਓ, ਜਿਹੜੀਆਂ ਭੈਣਾਂ ਨਵੀਂ ਸਿਲਾਈ ਸਿੱਖਦੀਆਂ ਨੇ। ਆਪਾਂ ਦੋ ਪੱਲੇ ਨੀਚੇ ਛੱਡ ਤੇ ਦੋ ਪੱਲੇ ਚੱਕ ਲੈਣੇ ਆ ਤੇ ਇਸ ਤਰ੍ਹਾਂ ਕਾਟ ਪਾ ਦੇਣੀ ਆ। ਆ ਲਓ ਜੀ, ਆ ਪੈ ਗਈ ਆਪਣੀ ਫਰੰਟ ਵਾਲੀ ਕਾਟ ਤੇ ਬੈਕ ਵਾਲੀ ਕਾਟ। ਜਦੋਂ ਆਪਾਂ ਫਰੰਟ ਵਾਲੀ ਕਾਟ ਪਾਉਣੀ ਹੈਗੀ ਤਾਂ ਦੇਖੋ ਆ ਜਿਹੜਾ ਆਪਣਾ ਪਾਸਾ ਚਾਹੇ ਤਾਂ ਉਲਟ ਹੋਵੇ ਚਾਹੇ ਸਿੱਧਾ ਹੋਵੇ, ਠੀਕ ਆ ਜੀ, ਸਿੱਧਾ ਪਾਸਾ ਚਾਹੇ ਉਲਟਾ ਪਾਸਾ, ਉਹ ਆਪਸ ਦੇ ਵਿੱਚ ਜੁੜਿਆ ਹੋਣਾ ਚਾਹੀਦਾ। ਇਸ ਤਰ੍ਹਾਂ ਦੇਖੋ ਦੋਵੇਂ ਪਾਸੇ ਆਪਣੇ ਜੋੜ ਪੈ ਗਿਆ। ਆਹ ਫਰੰਟ ਵਾਲਾ, ਫਰੰਟ ਵਾਲੇ ਪਾਸੇ ਜੋੜ ਮਤਲਬ ਕਿ ਜੇ ਆਪਾਂ ਨੂੰ ਜ਼ਰੂਰਤ ਪੈਂਦੀ ਆ ਤਾਂ ਪਾਉਣਾ ਪੈਂਦਾ। ਦੇਖੋ ਸਿਰਫ ਇੰਨੇ ਹਿੱਸੇ 'ਚ ਆਉਣਾ ਗਾ, ਇਹ ਤਾਂ ਪੈਂਦਾ ਹੁੰਦਾ ਜਦੋਂ ਨਾ ਆਪਣੀ ਵਰਕ ਵਾਲੀ ਬਾਂਹ ਹੋਵੇ ਤੇ ਕੱਪੜਾ ਆਪਣੇ ਕੋਲੇ ਥੋੜਾ ਹੋਵੇ। ਜੇ ਵਰਕ ਵਾਲੀ ਬਾਂਹ ਨਹੀਂ ਹੈਗੀ, ਕੱਪੜਾ ਥੋੜਾ ਗਾ, ਤਾਂ ਤੁਸੀਂ ਪਿੱਛੇ ਐਦਾਂ ਜੋੜ ਪਾ ਸਕਦੇ ਹੋ। ਇਸ ਤਰ੍ਹਾਂ ਦੇਖੋ ਜੀ ਹੋ ਜਾਂਦੀ ਆ ਆਪਣੀ ਕੁੜਤੀ ਦੀ ਕਟਿੰਗ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ, ਕੁਝ ਸਿੱਖਣ ਨੂੰ ਮਿਲਿਆ ਹੋਵੇ ਤਾਂ please like, comment and subscribe. Video ਨੂੰ ਐਂਡ ਤੱਕ ਦੇਖਣ ਲਈ ਜੀ ਮੇਰੀਆਂ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।